ਕਲਯੁਗ ਆ ਗਿਆ ਆ। ਸਿਆਣਿਆਂ ਨੇ ਕਿਹਾ ਸੀ ਇੱਕ ਟਾਈਮ ਆਉਣਾ ਇਹੋ ਜਿਹਾ, ਕਲਯੁਗ ਆਉਣਾ ਆ। ਦੱਸ, ਮੈਂ ਤੇ ਮੁੰਡੇ ਦੀ ਗਲਤੀ ਕੱਢੂੰਗਾ। ਉਹਨੇ ਆਪਣੇ ਪਿਓ ਨੂੰ ਸੱਦਿਆ ਇੱਥੇ ਕੈਨੇਡਾ, ਕੀ ਗੱਲ, ਕੰਮ ਕਰਨ ਨੂੰ ਸੱਦਿਆ ਆ? ਉਹਦੀ ਵਹੁਟੀ ਕੋਈ ਕੰਮ ਕਰਾਉਂਦੀ ਆ?
ਭਾ ਬੜਾ ਗਰਮ ਐ, ਇੱਥੇ ਲਾਗੇ ਬਹਿ ਕੇ ਗੱਲ ਸੁਣਾ।
ਆ ਮੁੰਡਾ, ਉਹਨੇ ਆਪਣੇ ਪਿਓ ਨੂੰ ਸੱਦਿਆ ਇੱਥੇ, ਹੈ ਉਹ ਵਿਚਾਰਾ ਆਇਆ ਘੁੰਮਣ, ਨਿਆਣੇ ਘੁਮਾਉਣ ਥੋੜ੍ਹੀ ਆਇਆ। ਉਹਦੀ ਵਹੁਟੀ ਪਤਾ ਕੀ ਕਹਿੰਦੀ ਮੁੰਡੇ ਦੀ? "ਜਾਓ ਡੈਡੀ ਜੀ, ਬੱਚੇ ਜਾਓ ਪਾਰਕ 'ਚ ਖਿਡਾ ਲਿਆਓ।" ਪਹਿਲੇ ਪਿਓ ਮੱਝਾਂ ਚਾਰਦਾ ਰਿਹਾ ਪਿੰਡ, ਇੱਥੇ ਬੱਚੇ ਚਾਰਨ ਡਿਆ, ਬੱਚੇ ਘੁਮਾਉਣ ਡਿਆ ਆ, ਹੈਂ? ਉਹਨੂੰ ਕਿਤੇ ਵਿਚਾਰੇ ਨੂੰ ਬਾਹਰ ਕਿਤੇ ਘੁਮਾ ਕੇ ਲਿਆਓ ਕਿ। ਮੈਂ ਲੰਘਣ ਡਿਆ, ਮੈਂ ਤੇ ਆਪ ਸੁਣਿਆ, ਮੁੰਡੇ ਦੀ ਘਰ ਵਾਲੀ ਕਹਿੰਦੀ, "ਜਾਓ ਡੈਡੀ ਜੀ, ਕੋਠੇ ਤੇ ਕੱਪੜੇ ਸੁੱਕਣੇ ਪਾਓ।" ਦੱਸ, ਉਹ ਕੱਪੜੇ ਸੁੱਕਣੇ ਪਾਉਣ ਆਇਆ ਕੈਨੇਡਾ? ਆਂਹਦੀ, "ਡੈਡੀ ਜੀ, ਵਾਲਮਾਰਟ ਤੋਂ ਮੈਨੂੰ ਬਲੀਚ ਲਿਆ ਕੇ ਦਿਓ, ਮੂੰਹ ਤੇ ਮਲਣੀ ਮੈਂ।" ਦੱਸ, ਉਹਨੂੰ ਗਰੀਬ ਨੂੰ ਬਲੀਚ ਦਾ ਕੀ ਪਤਾ, ਹੈਂ? ਉਹਨੂੰ ਮੱਝ ਦੇ ਫੋਸ ਦਾ ਪਤਾ ਐ, ਉਹ ਕਿੱਥੇ ਸੁੱਟਣਾ। ਮੈਂ ਤੇ ਮੁੰਡੇ ਦੀ ਗਲਤੀ ਕੱਢੂੰਗਾ।
ਮੈਂ ਤੇ ਆਪ ਕਹਿਨਾ ਵਾਂ ਵੀ ਨਿਕੰਮਾ ਮੁੰਡਾ, ਨਿਖੱਟੂ ਆ ਜਿਹੜਾ।
ਮੈਂ ਕਹਿੰਦਾ ਮੁੰਡਾ ਹੋਵੇ ਨਾ, ਮੈਂ
ਬਸ ਭਾਜੀ, ਬਸ।
ਬਾਈ, ਕਿਹੜੇ ਘਰ ਦੀ ਗੱਲ ਕਰਨ ਡਿਆ?
ਓਏ ਆ ਮੈਂ ਆਉਣ ਡਿਆ ਲੰਘ ਕੇ, ਆ ਨੁੱਕਰ ਤੇ ਜਿਹੜਾ ਘਰ, ਇਹਨਾਂ ਦੀ ਗੱਲ ਕਰਨ ਡਿਆ ਸੀ ਮੈਂ। ਕਿੰਨੇ ਦਾ ਘਰ ਏ?
ਭਾਈ, ਉਹ ਤੇ ਆਪਣਾ ਘਰ ਐ।
ਆਹ ਜਿਹੜਾ ਉਹ ਅੰਕਲ ਜੀ ਖਲੋਤੇ ਸੀ ਜਿਹੜੇ ਬਾਹਰ, ਉਹ ਤੁਹਾਡੇ ਪਾਪਾ ਨੇ? ਆਹੋ ਚਲੋ, ਬਾਹਰਲੇ ਦੇਸ਼ ਇੱਕ ਦੂਜੇ ਨਾਲ ਕੰਮ ਕਰਾਉਣਾ ਈ ਪੈਂਦਾ ਆ, ਇਹ 'ਚ ਅਹਿਸਾਨ ਥੋੜ੍ਹੀ ਆ ਜੇ ਅੰਕਲ ਜੀ ਕਰਾ ਵੀ ਦੇਣ ਤੇ।
ਅੱਜ ਕੱਲ੍ਹ ਤੇ ਨਾਰਮਲ ਈ ਆ, ਸਾਰੇ ਕਰਦੇ ਆ ਕੰਮ।
ਕਰਦੇ ਆ ਜੀ ਭਾਜੀ, ਕਰਦੇ। ਜੇ ਮੁੰਡੇ ਨੇ ਹੁਣ ਆਪਣੇ ਪਿਓ ਨੂੰ ਸੱਦ ਲਿਆ ਆ, ਪਿਓ ਉੱਥੇ ਵੀ ਤੇ ਡੰਗਰ ਚਾਰਦਾ ਰਿਹਾ ਪਿੰਡ, ਇੱਥੇ ਕੰਮ ਕਰਾ ਦੂ ਤੇ ਘਸ ਥੋੜ੍ਹੀ ਜਿਹਾ ਲੱਗਾ ਆ। ਆਂਟੀ ਜੀ ਵੀ ਆਏ ਨੇ?
ਉਹ ਵੀ ਆ ਰਹੇ, ਅਗਲੇ ਮਹੀਨੇ ਆ ਰਹੇ ਉਹ ਵੀ।
ਬਸ ਉਹਨਾਂ ਨੂੰ ਕਿਹਾ ਵੀ ਕੰਮ ਕੁਮ ਕਰਨਾ ਪੈਣਾ ਇੱਥੇ, ਤਗੜੇ ਹੋ ਕੇ ਆਇਓ।